ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਬਾਰਾਂ ਮਾਰਚ ਦੋ ਹਜ਼ਾਰ ਪੱਚੀ ਤੇ ਟਾਈਮ ਕਰੀਬ ਰਾਤ ਦੇ ਸਾਢੇ ਸੱਤ ਹੋਣ ਜਾ ਰਹੇ ਨੇ। ਗੱਲਬਾਤ ਆਉਣ ਵਾਲੇ ਪੱਛਮੀ ਸਿਸਟਮ ਦੀ ਕਰਨ ਜਾ ਰਹੇ ਹਾਂ, ਜਿਹੜਾ ਕਿ ਅੱਜ ਅੱਧੀ ਰਾਤ ਤੋਂ ਬਾਅਦ ਜਾਂ ਕੱਲ੍ਹ ਤੜਕਸਾਰ ਪੰਜਾਬ, ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਕੁਝ ਖੇਤਰਾਂ ਨੂੰ ਹਲਕੀ ਕਾਰਵਾਈ ਨਾਲ ਜਿਹੜਾ ਪ੍ਰਭਾਵਿਤ ਕਰ ਸਕਦਾ ਤੇ ਕੁਝ ਕੁ ਖੇਤਰਾਂ ਵਿੱਚ ਠੰਡੀ ਹਨੇਰੀ ਦੀ ਵੀ ਉਮੀਦ ਬਣਦੀ ਜਾਪ ਰਹੀ ਹੈਗੀ। ਤੇ ਮੌਜੂਦਾ ਸਮੇਂ ਸਿਸਟਮ ਦੀ ਗੱਲ ਕੀਤੀ ਜਾਵੇ ਤਾਂ ਵੈਸੇ ਤਾਂ ਬੀਤੇ ਇੱਕ ਦੋ ਦਿਨਾਂ ਤੋਂ ਜਿਹੜੀਆਂ ਨਿੱਕੀਆਂ ਮੋਟੀਆਂ ਕਾਰਵਾਈਆਂ ਇੱਕਾ ਦੁੱਕਾ ਥਾਂ ਕਿਤੇ ਦੇਖੀਆਂ ਜਾ ਰਹੀਆਂ ਪੰਜਾਬ ਦੇ ਵਿੱਚ। ਹਾਲਾਂਕਿ ਜ਼ਿਆਦਾਤਰ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਹੁਮਸ ਤੇ ਵੱਟ ਵਾਲੀ ਗਰਮੀ ਜਿਹੀ ਬਣੀ ਹੋਈ ਆ। ਅੱਜ ਥੋੜੇ ਬਹੁਤ ਖੇਤਰਾਂ ਵਿੱਚ ਪੱਛੋਂ ਹਵਾ ਚੱਲਣ ਨਾਲ ਜਿਹੜਾ ਥੋੜਾ ਮਾਹੌਲ ਜਿਹਾ ਵਧੀਆ ਹੋਣਿਆ ਸੀਗਾ, ਪਰ ਫਿਰ ਵੀ ਅੱਜ ਵੀ ਹੁਣ ਵੀ ਮੌਜੂਦਾ ਸਮੇਂ ਕਾਫੀ ਖੇਤਰਾਂ ਦੇ ਵਿੱਚ ਹੁਮਸ ਵਾਲੀ ਗਰਮੀ ਹੈ ਜਿਹੜੀ, ਅਗੇਤੀ ਹੁਮਸ ਵਾਲੀ ਗਰਮੀ ਜਿਹੜੀ ਮਹਿਸੂਸ ਕੀਤੀ ਜਾ ਰਹੀ ਹੈਗੀ। ਇਹ ਪੱਛਮੀ ਸਿਸਟਮ ਦੀ ਦਸਤਕ ਤੋਂ ਪਹਿਲਾਂ ਮੈਦਾਨ ਜਿਹੜਾ ਗਰਜ ਚਮਕ ਵਾਲੇ ਬੱਦਲਾਂ ਲਈ ਤਿਆਰ ਹੋ ਰਿਹਾ ਹੈਗਾ। ਮੈਦਾਨ ਜਿਹੜਾ ਤਿਆਰ ਬਰ ਤਿਆਰ ਆ ਤੇ ਪੱਛਮੀ ਸਿਸਟਮ ਇਸ ਟਾਈਮ ਪਾਕਿਸਤਾਨ ਦੇ ਉੱਤਰੀ ਹਿੱਸਿਆਂ ਤੇ ਪੁੱਜ ਚੁੱਕਿਆ ਹੈਗਾ, ਜਿਹਦਾ ਅਸਰ ਜਿਹੜਾ ਅੱਧੀ ਰਾਤ ਬਾਅਦ ਜਾਂ ਕੱਲ੍ਹ ਤੜਕਸਾਰ ਪੰਜਾਬ, ਹਰਿਆਣਾ ਦੇ ਉੱਤਰੀ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਸ਼ੁਰੂ ਹੋ ਸਕਦਾ ਹੈਗਾ। ਅੱਜ ਅੱਧੀ ਰਾਤ ਬਾਅਦ ਜਾਂ ਕੱਲ੍ਹ ਤੜਕਸਾਰ ਪੰਜਾਬ ਦੇ ਕੁਝ ਕੁ ਖੇਤਰਾਂ ਵਿੱਚ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਿਹੜੇ ਕਿਤੇ ਕਿਤੇ ਛਿੜਕਾ ਛਰਾਟਾ ਨਿੱਕੀਆਂ ਮੋਟੀਆਂ ਕਾਰਵਾਈਆਂ ਦੇ ਸਕਦੇ ਆ। ਕਿਤੇ ਹੋ ਸਕਦਾ ਬਾਈ ਚਾਂਸ ਦਰਮਿਆਨੀ ਜਿਹੀ ਝੱਟ ਵੀ ਲਾ ਦੇਣ ਜਾਂ ਇੱਕਾ ਦੁੱਕਾ ਥਾਂ ਕਿਤੇ ਤਕੜੀ ਝੱਟ ਵੀ ਲਾ ਸਕਦੇ ਹੈਗੇ ਤੇ ਨਾਲ ਇੱਕਾ ਦੁੱਕਾ ਥਾਂ ਕਿਤੇ ਦੋ ਚਾਰ ਖੇਤਰਾਂ ਦੇ ਵਿੱਚ ਗੜੇਮਾਰੀ ਦਾ ਪ੍ਰਭਾਵ ਵੀ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ। ਹਾਲਾਂਕਿ ਇਹ ਸਿਸਟਮ ਬਹੁਤਾ ਤਕੜਾ ਨਹੀਂ ਹੈਗਾ ਵੀ ਵੱਡੇ ਪੱਧਰ ਤੇ ਭਾਰੀ ਮੀਂਹ ਦੀਆਂ ਕਾਰਵਾਈਆਂ ਨੂੰ ਅੰਜਾਮ ਦੇਵੇ, ਪਰ ਫਿਰ ਵੀ ਪੰਜਾਬ ਦੇ ਤੇ ਉੱਤਰੀ ਰਾਜਸਥਾਨ ਤੇ ਹਰਿਆਣਾ ਦੇ ਕੁਝ ਕੁ ਖੇਤਰਾਂ ਦੇ ਵਿੱਚ ਟੁੱਟਵੀਂ ਕਾਰਵਾਈ ਮੀਂਹ ਦੀ ਦੇ ਸਕਦਾ। ਕਾਰਵਾਈ ਕਾਰਵਾਈ ਹੈ ਜਿਹੜੀ ਜ਼ਿਆਦਾਤਰ ਖੇਤਰਾਂ ਵਿੱਚ ਹਲਕੀ ਰਹਿ ਸਕਦੀ ਹੈ ਤੇ ਕਿਤੇ ਕਿਤੇ ਦਰਮਿਆਨੀ ਜਿਹੀ ਝੱਟ ਵੀ ਜਿਹੜੀ ਲੱਗਣ ਦੀ ਸੰਭਾਵਨਾ ਬਰਕਰਾਰ ਹੈ ਤੇ ਇੱਕਾ ਦੁੱਕਾ ਥਾਂ ਜਾਂ ਦੋ ਚਾਰ ਖੇਤਰਾਂ ਵਿੱਚ ਗੜੇਮਾਰੀ ਦਾ ਪ੍ਰਭਾਵ ਵੀ ਦੇਖਣ ਨੂੰ ਮਿਲ ਸਕਦਾ। ਉਮੀਦ ਇਹ ਜਾਪ ਰਹੀ ਹੈ ਵੀ ਅੱਧੀ ਰਾਤ ਬਾਅਦ ਜਾਂ ਕੱਲ੍ਹ ਤੜਕਸਾਰ ਦਿਨ ਚੜ੍ਹਨ ਤੋਂ ਪਹਿਲਾਂ ਜਾਂ ਦਿਨ ਚੜ੍ਹਦੇ ਨੂੰ ਲਹਿੰਦੇ ਵਾਲੀ ਸਾਈਡ ਤੋਂ ਠੰਡੀ ਹਨੇਰੀ ਨਾਲ ਗਰਜ ਚਮਕ ਵਾਲੇ ਬੱਦਲ ਜਿਹੜੇ ਚੜ੍ਹਦੇ ਪੰਜਾਬ ਦੇ ਵਿੱਚ ਦਾਖਲ ਹੋ ਸਕਦੇ ਨੇ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਆ। ਜੇ ਤਾਂ ਪਹਿਲੇ ਪਹਿਰ ਮਤਲਬ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਜਾਂ ਸੂਰਜ ਚੜ੍ਹਨ ਵੇਲੇ ਬੱਦਲਵਾਈ ਦਾਖਲ ਹੋਈ ਜਾਂ ਠੰਡੀ ਹਨੇਰੀ ਆਈ ਤਾਂ ਕਾਰਵਾਈ ਜਿਹੜੀ ਹਲਕੀ ਦਰਮਿਆਨੀ ਜਿਹੀ ਰਹਿ ਸਕਦੀ ਹੈਗੀ। ਤੇ ਜੇ ਕੱਲ੍ਹ ਦੁਪਹਿਰ ਬਾਅਦ ਬੱਦਲਾਂ ਦਾ ਨਿਰਮਾਣ ਹੋਇਆ ਜਾਂ ਕੱਲ੍ਹ ਸ਼ਾਮ ਨੂੰ ਜਾਂ ਰਾਤ ਨੂੰ ਬੱਦਲਾਂ ਦਾ ਨਿਰਮਾਣ ਹੋਇਆ ਗਰਜ ਚਮਕ ਵਾਲੇ, ਤਾਂ ਕਿਤੇ ਕਿਤੇ ਬਾਬਰੋਲਾ ਜਾਂ ਟੋਰਨੈਡੋ ਬਣਨ ਦੇ ਅਸਾਰ ਵੀ ਜਿਹੜੇ ਬਰਕਰਾਰ ਨੇ, ਮਤਲਬ ਕਿ ਕਿਤੇ ਸੁਪਰ ਸੈੱਲ ਬੱਦਲ ਬਣ ਸਕਦਾ ਜਿਹੜਾ ਕਿਤੇ ਕਿਤੇ ਗੜੇਮਾਰੀ ਤਾਂ ਦੇਊਗਾ ਹੀ ਦੇਊਗਾ ਤੇ ਕਿਤੇ ਇੱਕਾ ਦੁੱਕਾ ਥਾਂ ਕਿਤੇ ਬਾਬਰੋਲਾ ਬਣਨ ਦੇ ਅਸਾਰ ਵੀ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਸੀਵੀਅਰ ਸੈੱਲ ਇੱਕਾ ਦੁੱਕਾ ਥਾਂ ਬਣ ਸਕਦਾ ਜਿਹੜਾ ਕਿਤੇ ਮੋਟੀ ਗੜੇਮਾਰੀ ਦੇ ਸਕਦਾ। ਹਾਲਾਂਕਿ ਵੱਡੇ ਪੱਧਰ ਤੇ ਮੀਂਹ ਜਾਂ ਗੜੇਮਾਰੀ ਦੇ ਅਸਾਰ ਨਹੀਂ ਜਾਪ ਰਹੇ, ਪਰ ਫਿਰ ਵੀ ਟੁੱਟਵੀਂ ਮੀਂਹ ਦੀ ਕਾਰਵਾਈ, ਹਲਕੀ ਕਾਰਵਾਈ ਜਿਹੜੀ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਕੁਝ ਖੇਤਰਾਂ ਵਿੱਚ ਤਾਂ ਕੱਲ੍ਹ ਤੇਰਾਂ ਮਾਰਚ ਨੂੰ ਕਾਰਵਾਈ ਹੋ ਸਕਦੀ ਹੈ, ਕੁਝ ਕੁ ਖੇਤਰਾਂ ਦੇ ਵਿੱਚ ਚੌਦਾਂ ਤੇ ਪੰਦਰਾਂ ਮਾਰਚ ਨੂੰ ਇੱਕ ਅੱਧੀ ਵਾਰੀ ਕਾਰਵਾਈ ਦੇ ਆਸਾਰ ਬਣਦੇ ਜਾਪ ਰਹੇ ਨੇ। ਕਹਿਣ ਦਾ ਭਾਵ ਕੱਲ ਕੁਝ ਕੁ ਖੇਤਰਾਂ ਵਿੱਚ ਕਾਰਵਾਈ ਹੋ ਸਕਦੀ ਆ, ਸਾਰੇ ਏਰੀਆ ਵਿੱਚ ਨਹੀਂ ਹੋਣੀ, ਪਰ ਫਿਰ ਵੀ ਜਿਹੜੇ ਬਚ ਗਏ ਖੇਤਰ ਉਹਨਾਂ ਵਿੱਚ ਉਮੀਦ ਰਹੂਗੀ ਚੌਦਾਂ ਤੇ ਪੰਦਰਾਂ ਮਾਰਚ ਨੂੰ ਜਿਹੜਾ ਛਿੜਕਾ ਹਰਾਟਾ ਜਾਂ ਨਿੱਕੀਆਂ ਮੋਟੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਪਰ ਇਹਨਾਂ ਕਾਰਵਾਈਆਂ ਸਦਕਾ ਜਿਹੜਾ ਕਿਤੇ ਕਿਤੇ ਦਰਮਿਆਨੀ ਝੱਟ ਵੀ ਮੀਂਹ ਦੀ ਲੱਗ ਸਕਦੀ ਆ, ਹਾਲਾਂਕਿ ਜ਼ਿਆਦਾਤਰ ਕਾਰਵਾਈ ਭਾਵੇਂ ਹਲਕੀ ਰਹੂਗੀ। ਤੇ ਇਹਨਾਂ ਕਾਰਵਾਈਆਂ ਸਦਕਾ, ਸਮੁੱਚੀ ਕਾਰਵਾਈ ਸਦਕਾ ਜਿਹੜਾ ਦਿਨ ਦਾ ਪਾਰਾ ਵਧਿਆ ਹੋਇਆ ਤੀਹ ਡਿਗਰੀ ਲਾਗੇ ਪੁੱਜ ਚੁੱਕਿਆ ਜਾਂ ਇਕੱਤੀ ਡਿਗਰੀ ਵੀ ਰਿਕਾਰਡ ਹੋ ਰਿਹਾ ਹੈਗਾ, ਤਾਂ ਉਹ ਜਿਹੜਾ ਦੋ ਤਿੰਨ ਡਿਗਰੀ ਦੀ ਜਿਹੜੀ ਜਾਂ ਤਿੰਨ ਚਾਰ ਡਿਗਰੀ ਦੀ ਗਿਰਾਵਟ ਆ ਸਕਦੀ ਆ ਕੱਲ ਤੋਂ, ਮਤਲਬ ਕਿ ਕੱਲ ਇੱਕ ਦੋ ਡਿਗਰੀ ਦੀ ਟੈਂਪਰੇਚਰ ਵਿੱਚ ਗਿਰਾਵਟ ਆ ਜਾਣੀ ਹੈਗੀ। ਤੇ ਉਸ ਤੋਂ ਬਾਅਦ ਚੌਦਾਂ ਤੇ ਪੰਦਰਾਂ ਮਾਰਚ ਨੂੰ ਵੀ ਇੱਕ ਦੋ ਡਿਗਰੀ ਦੀ ਜਿਹੜੀ ਦਿਨ ਦੇ ਪਾਰੇ ਵਿੱਚ ਹਲਕੀ ਗਿਰਾਵਟ ਆ ਸਕਦੀ ਆ। ਕਹਿਣ ਦਾ ਭਾਵ ਜਿਹੜੀ ਤਲਖੀ, ਜਿਹੜੀ ਹੁੰਮਸ ਵਾਲੀ ਗਰਮੀ ਸਮੇਂ ਤੋਂ ਪਹਿਲਾਂ ਅਗੇਤੀ ਗਰਮੀ ਦੇਖੀ ਜਾ ਰਹੀ ਸੀ, ਉਹਦੇ ਵਿੱਚ ਅਗਲੇ ਪੰਜ ਸੱਤ ਦਿਨਾਂ ਦੌਰਾਨ ਜਿਹੜਾ ਇੱਕ ਰਾਹਤ ਮਿਲ ਸਕਦੀ ਹੈਗੀ। ਜਿਹੜੀ ਜ਼ਿਆਦਾ ਗਰਮੀ ਵੱਧ ਰਹੀ ਸੀ, ਜ਼ਿਆਦਾ ਤਾਪਮਾਨ ਵੱਧ ਰਹੀ ਸੀ, ਉਹਦੇ ਤੋਂ ਇੱਕ ਇੱਕ ਹਲਕੀ ਰਾਹਤ ਜਿਹੜੀ ਮਿਲਦੀ ਦਿਖਾਈ ਦੇ ਸਕਦੀ ਹੈਗੀ। ਸੋ ਮੋਟੀ ਜਿਹੀ ਗੱਲ ਇਹ ਹੈ ਵੀ ਤੇਰਾਂ ਤੋਂ ਚੌਦਾਂ ਪੰਦਰਾਂ ਮਾਰਚ ਜਿਹੜਾ ਸਿਸਟਮ ਇੱਕ ਦੋ ਵਾਰੀ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਕਈ ਖੇਤਰਾਂ ਨੂੰ ਟੁੱਟਵੀਂ ਜਿਹੀ ਕਾਰਵਾਈ ਨਾਲ ਪ੍ਰਭਾਵਿਤ ਕਰ ਸਕਦਾ ਹੈਗਾ। ਗਰਜ ਚਮਕ ਵਾਲੇ ਬੱਦਲ ਟੁੱਟਵੇਂ ਖੇਤਰਾਂ 'ਚ ਬਣ ਸਕਦੇ ਆ ਤੇ ਟੁੱਟਵੇਂ ਏਰੀਆ ਨੂੰ ਹੀ ਮੀਂਹ ਨਾਲ ਪ੍ਰਭਾਵਿਤ ਕਰਨਗੇ। ਕਹਿਣ ਦਾ ਭਾਵ ਇਹ ਨਹੀਂ ਹੈਗਾ ਵੀ ਵਾਢੇ ਲਾਜੇ ਲਹਿੰਦੇ ਵਾਲੀ ਸਾਈਡ ਤੋਂ ਮੀਂਹ ਪੈਣਾ ਸ਼ੁਰੂ ਹੋ ਗਿਆ ਤਾਂ ਉਹ ਇਦਾਂ ਹੀ ਪੈਂਦਾ ਜਾਊਗਾ, ਮਤਲਬ ਕਿ ਟੁੱਟ ਮਾਰੋ ਕੁਝ ਵੀ ਏਰੀਆ ਦੇ ਵਿੱਚ ਪੈ ਗਿਆ, ਕੁਝ ਪਿੰਡਾਂ ਨੂੰ ਛੱਡ ਗਿਆ, ਕੁਝ ਪਿੰਡਾਂ ਵਿੱਚ ਪੈ ਗਿਆ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਆ ਵੀ ਟੁੱਟਵੀਂ ਕਾਰਵਾਈ ਰਹਿ ਸਕਦੀ ਹੈਗੀ। ਵੈਸੇ ਜ਼ਿਆਦਾ ਆਸਾਰ ਜਾਪ ਰਿਹਾ ਅੱਜ ਅੱਧੀ ਰਾਤ ਤੋਂ ਬਾਅਦ ਜਾਂ ਕੱਲ ਤੜਕਸਾਰ ਠੰਡੀ ਹਨੇਰੀ ਜਿਹੜੀ ਇੱਕ ਦੋ ਵਾਰ ਦੇਖਣ ਨੂੰ ਮਿਲ ਸਕਦੀ ਹੈ ਪੰਜਾਬ ਦੇ ਵਿੱਚ, ਖਾਸ ਕਰਕੇ ਮਾਲਵਾ ਬੈਲਟ ਦੇ ਵਿੱਚ ਇਦਾਂ ਦੇ ਆਸਾਰ ਜਾਪ ਰਹੇ ਹੈਗੇ। ਤੇ ਚੌਦਾਂ ਤੇ ਪੰਦਰਾਂ ਨੂੰ ਮਾਝੇ ਦੁਆਬੇ ਵਿੱਚ ਥੋੜੇ ਜਿਹੇ ਜ਼ਿਆਦਾ ਆਸਾਰ ਰਹਿਣਗੇ ਤੇ ਕੱਲ ਮਾਲਵਾ ਵਿੱਚ ਜਿਹੜੇ ਜ਼ਿਆਦਾ ਆਸਾਰ ਬਣਦੇ ਜਾਪ ਰਹੇ ਆ ਵੀ ਠੰਡੀ ਹਨੇਰੀ ਨਾਲ ਗਰਜ ਚਮਕ ਵਾਲੇ ਬੱਦਲਾਂ ਦਾ ਜਿਹੜਾ ਨਿਰਮਾਣ ਹੋ ਸਕਦਾ ਹੈਗਾ, ਜਿਹਦੇ ਨਾਲ ਵਾਧੇ ਪਾਰੇ ਨੂੰ ਤਾਂ ਠੱਲ ਪਊਗੀ ਪਊਗੀ ਤੇ ਨਾਲ ਕਿਤੇ ਕਿਤੇ ਹਲਕੀਆਂ ਦਰਮਿਆਨੀਆਂ ਕਾਰਵਾਈਆਂ ਵੀ ਜਿਹੜੀਆਂ ਮੀਂਹ ਦੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਜਿਹੜੇ ਵੀਰ ਪਾਣੀ ਲਾ ਰਹੇ ਨੇ, ਕਿਸਾਨ ਵੀਰ, ਉਹ ਆਪਦਾ ਸੋਚ ਵਿਚਾਰ ਕਰਕੇ ਜਾਂ ਮੌਸਮ ਦੀ ਜਾਣਕਾਰੀ ਨੂੰ ਦੇਖਦੇ ਹੋਏ ਇੱਕ ਦੋ ਦਿਨ ਜਿਹੜਾ ਟਾਲ ਵੀ ਸਕਦੇ ਆ ਹੁਣ, ਕਿਉਂਕਿ ਸਿਸਟਮ ਜਿਹੜਾ ਬੂਹੇ ਆਣ ਖੜਾਗਾ, ਹੁਣ ਇਹਨੂੰ ਆਪਾਂ ਅਣਗੌਲਿਆ ਨਹੀਂ ਕਰ ਸਕਦੇ, ਕੁਦਰਤ ਦਾ ਕੁਝ ਵੀ ਹੋ ਸਕਦਾਗਾ। ਤਾਂ ਕਣਕਾਂ ਪੱਕੀਆਂ ਹੋਈਆਂ ਨੇ, ਕਣਕਾਂ ਪਾਣੀ ਭਰ ਰਹੀਆਂ ਨੇ, ਉਹ ਵੀ ਆਪਾਂ ਨੂੰ ਪਤਾ ਵੀ ਕਣਕਾਂ ਦਾ ਪਾਣੀ ਜਿਹੜਾ ਹੁਣ ਮੇਨ ਹੁੰਦਾ ਦਿਨਾਂ ਵਿੱਚ ਜੋ ਬੱਲੀ ਚੱਕ ਜਾਂਦੀਆਂ ਨੇ, ਤਾਂ ਆਉਂਦੇ ਦੋ ਤਿੰਨ ਦਿਨ ਦਿਨ ਜਿਹੜਾ ਥੋੜੇ ਮੌਸਮ ਕਰਵਟ ਲੈ ਸਕਦਾ, ਹਲਕੀ ਕਰਵਟ ਲੈ ਸਕਦਾ, ਜਿਹਦੇ ਕਾਰਨ ਕਿਸਾਨ ਵੀਰਾਂ ਨੂੰ ਮੇਰੇ ਵੱਲੋਂ ਤਾਂ ਇਹੀ ਸਲਾਹ ਗੀ ਵੀ ਦੋ ਤਿੰਨ ਦਿਨ ਹੁਣ ਰੁਕ ਜਾਣ, ਸੋਲਾਂ ਤੋਂ ਸੋਲਾਂ ਮਾਰਚ ਜਾਂ ਸੋਲਾਂ ਮਾਰਚ ਤੋਂ ਬਾਅਦ ਹੀ ਕਣਕਾਂ ਨੂੰ ਪਾਣੀ ਲਾਉਣ। ਜੇ ਭਾਈ ਬਾਹਲੀ ਔੜ ਆ ਤਾਂ ਤੁਸੀਂ ਆਪਦੀ ਮਰਜ਼ੀ ਕਰ ਸਕਦੇ ਹੋ, ਪਾਣੀ ਲਾ ਸਕਦੇ ਹੋ, ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਸਾਡਾ ਸਪਸ਼ਟੀਕਰਨ ਤਾਂ ਇਹ ਆ ਵੀ ਇੱਕ ਦੋ ਦਿਨ ਜਾਂ ਦੋ ਤਿੰਨ ਦਿਨ ਤੁਸੀਂ ਰੁਕ ਕੇ ਹੀ ਪਾਣੀ ਲਾਇਓ। ਸੋ ਮੋਟੀ ਜਿਹੀ ਕਹਾਣੀ ਇਹ ਹੈਗੀ, ਅਗਲੇ ਚੌਵੀ ਘੰਟਿਆਂ ਦੌਰਾਨ ਮੈਦਾਨ ਤਿਆਰ ਹੈਗਾ, ਠੰਡੀ ਹਨੇਰੀ ਪੰਜਾਬ ਦੇ ਕਈ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦੀ ਹੈਗੀ, ਤੇਜ਼ ਹਵਾਵਾਂ, ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ ਤੇ ਕੁਝ ਕੁ ਖੇਤਰਾਂ ਵਿੱਚ ਟੁੱਟਵੀਂ ਹਲਕੀ ਮੀਂਹ ਦੀ ਕਾਰਵਾਈ ਵੀ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ ਤੇ ਕਿਤੇ ਕਿਤੇ ਦਰਮਿਆਨੀ ਝੱਟ ਵੀ ਲੱਗ ਸਕਦੀ ਹੈ ਤੇ ਕਿਤੇ ਕਿਤੇ ਦੋ ਚਾਰ ਖੇਤਰਾਂ ਵਿੱਚ ਗੜੇਮਾਰੀ ਦੇ ਆਸਾਰ ਵੀ ਬਣਦੇ ਜਾਪ ਰਹੇ ਨੇ, ਕਿਤੇ ਕਿਤੇ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਚੌਦਾਂ ਤੇ ਚੌਦਾਂ ਜਾਂ ਪੰਦਰਾਂ ਮਾਰਚ ਨੂੰ ਵੀ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋਊਗਾ, ਜਿਹੜੇ ਟੁੱਟਵੀਂ ਮੀਂਹ ਦੀ ਕਾਰਵਾਈ ਦੇ ਸਕਦੇ ਆ। ਸੋ ਹਾਲ ਦੀ ਘੜੀ ਇਹੀ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।